ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਤੁਸੀਂ ਜੁੜ ਗਏ ਹੋ ਇੱਕ ਵਾਰ ਫਿਰ ਤੋਂ ਸਾਡੇ ਚੈਨਲ ਤੀਰਥ ਵਰਲਡ ਦੇ ਨਾਲ। ਹੁਣ ਥੋੜਾ ਜਿਹਾ ਸਮਾਂ ਬਦਲਿਆ ਤੇ ਆਪਾਂ ਥੱਲੇ ਬੈਠ ਜਾਈਦਾ ਆਸਣ ਲਾ ਕੇ। ਤਾਂ ਆਸਣ ਹੀ ਹੁੰਦਾ ਕਿਉਂਕਿ ਜਿੱਥੇ ਮਰਜ਼ੀ ਬਹਿ ਜਾਓ, ਪਰ ਥੋੜਾ ਜਿਹਾ ਜ਼ਿਆਦਾਤਰ ਥੱਲੇ ਵੀ ਬੈਠਣਾ ਚਾਹੀਦਾ, ਥੱਲੇ ਵੀ ਪੈਣਾ ਚਾਹੀਦਾ। ਤੇ ਜਿੰਨੇ ਵੀ ਸਾਡੇ ਚੈਨਲ ਦੇ ਨਾਲ ਜੁੜਦੇ ਨੇ, ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਅਦਬ, ਸਤਿਕਾਰ, ਪਿਆਰ। ਜਿੰਨੇ ਵੀ ਤੁਸੀਂ ਸਾਡੇ ਚੈਨਲ ਨਾਲ ਜੁੜਦੇ ਹੋ ਜਾਂ ਸਾਡੇ ਚੈਨਲ ਦੇ ਜ਼ਰੀਏ ਇਨਫੋਰਮੇਸ਼ਨ ਲੈਂਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਜਿੱਥੇ ਜਿੱਥੇ ਗੱਲ ਵੋਟਾਂ ਦੀ ਤੁਰ ਰਹੀ ਆ, ਜਿੱਥੇ ਜਿੱਥੇ ਗੱਲ ਮੁੱਦਿਆਂ ਦੀ ਤੁਰ ਰਹੀ ਆ, ਚਾਹੇ ਉਹ ਪੜ੍ਹਾਈ ਦੇ ਮਸਲੇ ਨੇ, ਪਾਣੀ ਦੇ ਮਸਲੇ ਨੇ, ਸਭ ਤੋਂ ਵੱਡਾ ਮਸਲਾ ਜੋ ਖਤਰਨਾਕ ਮਸਲਾ, ਉਹ ਹੈਗਾ ਨਸ਼ਿਆਂ ਦਾ। ਨਸ਼ਿਆਂ ਤੇ ਠੱਲ ਨਹੀਂ ਪੈ ਰਹੀ। ਹੁਣ ਇੱਕ ਵਾਰੀ ਸੋਚਣ ਦੀ ਗੱਲ ਹੈ ਕਿ ਨਸ਼ੇ ਆਉਂਦੇ ਕਿੱਥੋਂ ਨੇ? ਅੱਜ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਚੈੱਕ ਕਰਕੇ ਦੇਖੋ ਕਿ ਤੁਹਾਡੇ ਪਿੰਡਾਂ ਦੇ ਵਿੱਚ ਕੋਈ ਨਾ ਕੋਈ ਬੰਦਾ ਨਸ਼ੇ ਨਾਲ ਜ਼ਰੂਰ ਮਰਦਾ ਹੈ। 13,000 ਪਲੱਸ ਪਿੰਡ ਨੇ ਪੂਰੇ ਪੰਜਾਬ ਦੇ ਵਿੱਚ, ਤੇ ਹਰ ਰੋਜ਼ ਕਿਸੇ ਨਾ ਕਿਸੇ ਪੰਜਾਬ ਦੇ ਪਿੰਡ ਦੇ ਵਿੱਚੋਂ ਇਹ ਖਬਰ ਆਉਂਦੀ ਆ ਕਿ ਭਾਈ ਫਲਾਨੇ ਸਿੰਘ ਦਾ ਮੁੰਡਾ ਚਿੱਟੇ ਦਾ ਟੀਕਾ ਲਾ ਕੇ ਪੂਰਾ ਹੋ ਗਿਆ, ਜਾਂ ਫਿਰ ਨਾੜ ਦੇ ਵਿੱਚ ਸੂਈ ਲੱਗੀ ਰਹਿ ਗਈ, ਜਾਂ ਫਿਰ ਉਹ ਇੰਜੈਕਟ ਨਹੀਂ ਕਰ ਸਕਿਆ, ਇੰਜੈਕਟ ਕਰਨ ਤੋਂ ਪਹਿਲਾਂ ਹੀ ਪੂਰਾ ਹੋ ਗਿਆ, ਜਾਂ ਫਿਰ ਨਸ਼ਾ ਕਰਕੇ ਹੈਂਗ ਹੋ ਗਿਆ, ਜਾਂ ਫਿਰ ਟੀਕਾ ਲਾਉਣ ਲੱਗਿਆ ਸੀ, ਬਾਥਰੂਮ ਦੇ ਵਿੱਚ ਬਾਲਟੀ ਦੇ ਵਿੱਚ ਹੀ ਮੂੰਹ ਪੈ ਗਿਆ ਤੇ ਉੱਥੇ ਹੀ ਪੂਰਾ ਹੋ ਗਿਆ। ਸੋ ਦੇਖੋ, ਇਹ ਜਿਹੜੇ ਨਸ਼ੇ ਨੇ, ਹੁਣ ਚਿੱਟਾ, ਚਿੱਟਾ ਬਣਾਇਆ ਕਿਹਨੇ? 2000 ਸਨ ਤੱਕ ਫਿਰ ਵੀ ਮਾਹੌਲ ਠੀਕ ਸੀ। ਉਸ ਤੋਂ ਬਾਅਦ ਇਹ ਆਮਦ ਹੋਈ, ਚਿੱਟਾ ਹੋ ਗਿਆ, ਹੈਰੋਇਨ ਹੋ ਗਈ, ਵੱਖ-ਵੱਖ ਕਿਸਮ ਦੇ ਨਸ਼ੇ ਆ ਗਏ। ਹੁਣ ਤਾਂ ਕਈ ਹੋਰ ਸਿਗਨੇਚਰ ਕੈਪਸੂਲ ਆ ਗਏ, ਹੋਰ ਤਰ੍ਹਾਂ ਦੇ ਕਈ ਕੈਪਸੂਲ ਆ ਗਏ, ਲਾਲ ਕੈਪਸੂਲ ਵੀ ਕਹਿੰਦੇ ਨੇ ਲੋਕ ਉਹਨੂੰ। ਇਦਾਂ ਦੇ ਕੈਪਸੂਲ ਆ ਗਏ, ਸਾਡੇ ਮੈਡੀਕਲਾਂ ਦੇ ਵਿੱਚ ਵਿਕ ਰਹੇ ਨੇ। ਮੈਡੀਕਲ ਵਾਲੇ ਵੀ ਸਿਰਫ ਆਪਣੇ ਪੈਸਿਆਂ ਦੀ ਹੋੜ ਦੇ ਵਿੱਚ, ਪੈਸੇ ਕਮਾਉਣ ਲਈ ਜਾਂ ਜ਼ਿਆਦਾ ਪੈਸਾ ਕਮਾਉਣ ਲਈ, ਪੈਸਿਆਂ ਦੀ ਹੋੜ ਵਿੱਚ ਇਹ ਲੋਕਾਂ ਨੂੰ ਜ਼ਹਿਰ ਵੰਡ ਰਹੇ ਨੇ। ਹੁਣ ਇਹੋ ਜਿਹੇ ਕੈਪਸੂਲ ਵੇਚ ਰਹੇ ਨੇ, ਉਹ ਕਹਿ ਰਹੇ ਨੇ ਕਿ ਮੈਡੀਕਲ ਆ। ਜਦ ਉਹ ਤੇ ਲਿਖਿਆ ਹੁੰਦਾ ਕਿ ਜੇ ਇਸ ਦੀ ਵਰਤੋਂ ਲੋੜ ਤੋਂ ਜ਼ਿਆਦਾ ਕੀਤੀ ਜਾਂਦੀ ਆ ਤਾਂ ਫਿਰ ਇਹ ਨਸ਼ਾ। ਹਰ ਇੱਕ ਚੀਜ਼ ਜਦੋਂ ਤੁਸੀਂ ਉਸ ਦੀ ਵਰਤੋਂ ਲੋੜ ਤੋਂ ਜ਼ਿਆਦਾ ਕਰਦੇ ਹੋ ਤਾਂ ਉਹ ਨਸ਼ਾ। ਕੋਈ ਵੀ ਚੀਜ਼ ਲਾ ਲਓ, ਚਾਹੇ ਤੁਸੀਂ ਕੋਈ ਵੀ ਮੈਡੀਸਨ ਲੈਂਦੇ ਹੋ, ਉਹਦੀ ਵਰਤੋਂ ਲੋੜ ਤੋਂ ਜ਼ਿਆਦਾ ਕਰਦੇ ਹੋ, ਨਸ਼ੇ ਦਾ ਕੰਮ ਕਰਦੇ ਹੋ। ਸੋ ਹੁਣ ਜਿਹੜੇ ਚੀਜ਼ਾਂ ਹੀ ਨਸ਼ੇ ਲਈ ਲੋਕਾਂ ਨੇ ਵਰਤ ਲਈਆਂ ਤੇ ਉਹ ਲੋਕਾਂ ਨੂੰ ਤੁਸੀਂ ਕੀ ਕਹੋਗੇ? ਅੱਗੇ ਇੱਕ ਹਰੇ ਪੰਨੇ ਵਾਲੀ ਗੋਲੀ ਆਉਣ ਲੱਗੀ ਸੀ, ਜਿਹਦਾ ਲੈਬਲ ਹਰਾ ਸੀ, ਪਰ ਉਹ ਗੋਲੀ ਦਰਦ ਵਾਸਤੇ ਬਣੀ ਸੀ, ਪਰ ਲੋਕਾਂ ਨੇ ਉਸ ਨੂੰ ਇੱਕ, ਦੋ, ਤਿੰਨ ਇਕੱਠੀਆਂ ਇਕੱਠੀਆਂ ਲੈਣਾ ਸ਼ੁਰੂ ਕਰਤਾ, ਕਿਉਂਕਿ ਉਹ ਲੋਕਾਂ ਨੂੰ ਇਦਾਂ ਲੱਗਦਾ ਸੀ ਕਿ ਇਸ ਗੋਲੀ ਦੇ ਵਿੱਚ ਨਸ਼ਾ।
ਹੁਣ ਉਸੇ ਤਰ੍ਹਾਂ ਪ੍ਰੈਗਾਸ਼ਿਪ ਆ ਗਏ, ਕਈ ਇਦਾਂ ਦੇ ਕੈਪਸੂਲ ਆ ਗਏ, ਜਿਹਦੇ ਕਰਕੇ ਸਾਡੇ ਮੁੰਡੇ ਇਹ ਚੀਜ਼ਾਂ ਨੂੰ ਖਾ ਕੇ, ਕੈਪਸੂਲ ਖਾ ਕੇ ਹੈਂਗ ਹੋਏ ਰਹਿੰਦੇ ਨੇ। ਚਿੱਟੇ ਨਾਲੋਂ ਵੀ ਭੈੜੇ ਇਹ ਚੀਜ਼ਾਂ ਨੇ। ਹੁਣ ਪਿੱਛੇ ਜਿਹੇ ਇੱਕ ਰਿਪੋਰਟ ਆਈ ਸੀ ਕਿ ਕੁਝ ਲੋਕ ਕੁਛ ਕੁ ਪੈਸਿਆਂ ਦੀ ਹੋੜ ਦੇ ਵਿੱਚ ਫੈਟਾਲਾਈਨ ਚੀਜ਼ ਆ, ਜਿਹੜੀ ਫੈਟਾਲਾਈਨ ਹੁੰਦੀ ਆ ਹਾਥੀ ਨੂੰ ਬੇਹੋਸ਼ ਕਰਨ ਵਾਲੀ ਮੈਡੀਸਨ, ਜਿਹਦਾ ਇੱਕ ਇੰਜੈਕਸ਼ਨ ਬਣਾਇਆ ਜਾਂਦਾ ਤੇ ਉਹ ਇੰਜੈਕਸ਼ਨ ਹਾਥੀ ਦੇ ਲਗਾਇਆ ਜਾਂਦਾ, ਜਿਹਦੇ ਨਾਲ ਹਾਥੀ ਬੇਹੋਸ਼ ਹੋ ਜਾਂਦਾ। ਹੁਣ ਉਹ ਚੀਜ਼ ਨੂੰ ਇਹ ਲੋਕ ਚਿੱਟੇ ਬਣਾ ਕੇ ਵੇਚਣ ਲੱਗ ਗਏ। ਉਹਦੇ ਉੱਪਰੋਂ ਲੈਬਲ ਹਟਾ ਦਿੰਦੇ ਨੇ। ਉਹ ਲੈਬਲ ਹਟਾ ਕੇ ਉਹਨੂੰ ਚਿੱਟੇ ਦੇ ਰੂਪ ਵਿੱਚ ਲੋਕਾਂ ਨੂੰ ਪਰੋਸ ਰਹੇ ਨੇ, ਜਿਸ ਕਰਕੇ ਬਹੁਤ ਜ਼ਿਆਦਾ ਡੈਥਾਂ ਹੋ ਰਹੀਆਂ ਨੇ ਤੇ ਇਹਨਾਂ ਡੈਥਾਂ ਦੇ ਕੇਸ ਵੀ ਵੱਧ ਰਹੇ ਨੇ। ਤੇ ਇਦਾਂ ਦੇ ਜਿਹੜੀਆਂ ਚੀਜ਼ਾਂ ਨੇ, ਲੋਕ ਕੁਛ ਕੁ ਪੈਸਿਆਂ ਲਈ, ਕੁਛ ਕੁ ਆਪਦੇ ਘਰਾਂ ਨੂੰ ਭਰਨ ਲਈ ਜਾਂ ਆਪਣੇ ਬਟੂਏ ਦੇ ਵਿੱਚ ਪੈਸਿਆਂ ਦਾ ਭਾਰ ਭਰਨ ਲਈ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਹੁਣ ਜਿਹੜੀ ਫੈਟਾਲਾਈਨ ਦੇਖੋ, ਉਹਦੀ ਡੋਜ਼ ਕਿੰਨੀ ਆ। ਜਿਹੜੀ ਫੈਟਾਲਾਈਨ ਆ, ਉਹਦੀ ਡੋਜ਼ ਕਿੰਨੀ ਆ। ਜਦੋਂ ਉਹ ਫੈਟਾਲਾਈਨ ਇੱਕ ਹਾਥੀ ਨੂੰ ਬੇਹੋਸ਼ ਕਰਨ ਦਾ ਦਮ ਰੱਖਦੀ ਆ, ਤਾਂ ਜਦੋਂ ਫੈਟਾਲਾਈਨ ਸਾਡੇ ਇਹ ਮੁੰਡੇ ਚਿੱਟਾ ਸਮਝ ਕੇ ਆਪਣੀ ਨਾੜ ਦੇ ਵਿੱਚ ਇੰਜੈਕਟ ਕਰਦੇ ਨੇ, ਤਾਂ ਫਿਰ ਉਹਨਾਂ ਤੇ ਕੀ ਅਸਰ ਪਊਗਾ? ਹੁਣ ਹਾਥੀ ਦੇ ਸਰੀਰ ਤੇ ਬੰਦੇ ਦੇ ਸਰੀਰ ਦੇ ਵਿੱਚ ਬਹੁਤ ਵੱਡਾ ਫਰਕ ਆ। ਹਾਥੀ ਹੁਣ ਕਿੰਨਾ ਵੱਡਾ ਹੋ ਗਿਆ ਆਕਾਰ ਦੇ ਵਿੱਚ, ਤੇ ਬੰਦਾ ਹਾਥੀ ਦੇ ਸਮਾਨ ਤਾਂ ਕੁਝ ਵੀ ਨਹੀਂ, ਉਹਦੀਆਂ ਲੱਤਾਂ ਤੱਕ ਵੀ ਨਹੀਂ ਪਹੁੰਚਦਾ। ਤੇ ਹੁਣ ਜਦੋਂ ਹਾਥੀ ਦੀ ਦਵਾਈ ਬੰਦੇ ਦੀਆਂ ਨਾੜਾਂ ਦੇ ਵਿੱਚ ਜਾਣੀ ਆ, ਨੌਜਵਾਨਾਂ ਦੇ ਮੁੰਡਿਆਂ ਦੀ ਨਾੜਾਂ ਵਿੱਚ ਇੰਜੈਕਟ ਹੋਣੀ ਆ, ਤਾਂ ਫਿਰ ਅਸਰ ਕੀ ਹੋਊਗਾ? ਲੋੜ ਤੋਂ ਵੱਧ ਜਦੋਂ ਅਸਰ ਹੋਊਗਾ ਤਾਂ ਫਿਰ ਮੁੰਡੇ ਮਰਨਗੇ। ਸਿੱਧਾ ਕਾਰਨ ਆ ਜੀ, ਮਰਨਗੇ, ਬਚਣਾ ਸੰਭਵ ਆ। ਮੇਰੇ ਦੋ ਚਾਰ ਮਿੱਤਰ ਡਾਕਟਰ ਨੇ, ਉਹਨਾਂ ਨੂੰ ਮੈਂ ਮਿਲਿਆ ਤੇ ਉਹਨਾਂ ਨਾਲ ਵੀ ਅਸੀਂ ਇਸ ਵਿਸ਼ੇ ਤੇ ਗੱਲਾਂ ਕਰੀਆਂ, ਕਿਉਂਕਿ ਅਸੀਂ ਹਰ ਮਹੀਨੇ ਕੈਂਪ ਲਾਉਂਦੇ ਰਹਿੰਦੇ ਆ। ਤੁਹਾਡੇ ਵੀ ਜੇ ਕਿਤੇ ਨਗਰ ਦੇ ਵਿੱਚ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਕੈਂਪ ਦੀ ਲੋੜ ਆ, ਤਾਂ ਅਸੀਂ ਫ੍ਰੀ ਕੈਂਪ ਲਾਉਂਦੇ ਆ, ਫ੍ਰੀ ਮੈਡੀਸਨ ਦਿੰਦੇ ਆ, ਟੈਸਟ ਵੀ ਫ੍ਰੀ ਨੇ, ਅੱਖਾਂ ਦੇ ਆਪਰੇਟ ਵੀ ਕਰਵਾਏ ਜਾਂਦੇ ਨੇ ਤੇ ਅੱਖਾਂ ਦੀ ਦਵਾਈ ਵੀ ਫ੍ਰੀ ਦਿੱਤੀ ਜਾਂਦੀ ਆ। ਤੁਹਾਡਾ ਮੈਡੀਕਲ ਸਭ ਕੁਝ ਫ੍ਰੀ ਕੀਤਾ ਜਾਂਦਾ। ਅਸੀਂ ਆਪਣੀ ਸੰਸਥਾ ਜ਼ਰੀਏ ਮੈਡੀਕਲ ਕੈਂਪ ਵੀ ਲਾਉਂਦੇ ਆ। ਅਗਰ ਕਿਸੇ ਨੂੰ ਕੈਂਪ ਦੀ ਲੋੜ ਆ ਤਾਂ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਗੱਲ ਹੁਣ ਜਿੱਥੇ ਤੱਕ ਮੈਂ ਡਾਕਟਰ ਨਾਲ ਗੱਲ ਕੀਤੀ, ਉਹ ਕਹਿੰਦਾ ਦੇਖੋ, ਅਗਰ ਕੋਈ ਬੰਦਾ ਉੱਦਾਂ ਕੋਈ ਚੀਜ਼ ਵਰਤਦਾ, ਨਸ਼ਾ ਵਰਤਦਾ, ਉਹਦਾ ਇਲਾਜ ਹੈ, ਉਹਦਾ ਇਲਾਜ ਹੈ, ਉਹਦੀ ਵਰਤੋਂ ਕੀਤੀ ਜਾ ਸਕਦੀ ਹੈ, ਉਹਦੀ, ਸੌਰੀ, ਉਹਦਾ ਬਚਾਅ ਕੀਤਾ ਜਾ ਸਕਦਾ, ਉਸ ਨੂੰ ਨਸ਼ੇ ਤੋਂ ਰੋਕਿਆ ਜਾ ਸਕਦਾ। ਪਰ ਜਿਹੜੀ ਚੀਜ਼ ਨਾੜ ਦੇ ਵਿੱਚ ਇੰਜੈਕਟ ਹੋਣ ਲੱਗ ਗਈ, ਜਿਹੜਾ ਨਸ਼ਾ ਲੋਕ ਆਪਣੀ ਨਾੜ ਦੇ ਥਾਈਂ ਲੈਣ ਲੱਗ ਗਏ, ਉਹਦਾ ਕੋਈ ਇਲਾਜ ਨਹੀਂ, ਕਿਉਂਕਿ ਉਹ ਚੀਜ਼ ਤੁਹਾਡੇ ਬਲੱਡ ਵਿੱਚ ਰਚ ਜਾਂਦੀ ਆ ਤੇ ਫਿਰ ਉਹਦਾ ਇਲਾਜ ਵੀ ਬਹੁਤ ਔਖਾ ਹੋ ਜਾਂਦਾ, ਜਿਹਦਾ ਨਿਬੇੜਾ ਸਿਰਫ ਤੁਹਾਡੀ ਮੌਤ ਤੇ ਜਾ ਕੇ ਨਿਬੜਦਾ।
ਹੁਣ ਦੇਖੋ, ਲੋਕ ਸਿਰਫ ਆਪਣੇ ਘਰ ਭਰਨ ਲਈ ਇਹ ਚਿੱਟੇ ਵਰਗੇ ਕੈਮੀਕਲ ਦੇ ਰੂਪ ਵਿੱਚ ਨਸ਼ੇ ਵੇਚ ਰਹੇ ਨੇ, ਕੈਮੀਕਲ ਦੇ ਰੂਪ ਵਿੱਚ ਨਸ਼ੇ ਵੇਚ ਰਹੇ ਨੇ ਤੇ ਇਹਨਾਂ ਚੀਜ਼ਾਂ ਕਰਕੇ ਸਾਡੇ ਮੁੰਡੇ ਮਰ ਵੀ ਰਹੇ ਨੇ, ਕਿਉਂਕਿ ਜੋ ਚਿੱਟਾ ਕਹਿ ਕੇ ਲੋਕ ਵੇਚ ਰਹੇ ਨੇ, ਉਹ ਹਾਥੀ ਨੂੰ ਬੇਹੋਸ਼ ਕਰਨ ਵਾਲੀ ਮੈਡੀਸਨ ਹੁੰਦੀ ਆ, ਜਿਹਨੂੰ ਫੈਟਾਲਾਈਨ ਕਹਿੰਦੇ ਨੇ। ਉਹਦੀ ਡੋਜ਼ ਲੋੜ ਤੋਂ ਜ਼ਿਆਦਾ ਹੁੰਦੀ ਆ, ਕਿਉਂਕਿ ਜਦੋਂ ਫੈਟਾਲਾਈਨ ਚੀਜ਼ ਹਾਥੀ ਨੂੰ ਬੇਹੋਸ਼ ਕਰਨ ਦਾ ਦਮ ਰੱਖਦੀ ਆ, ਤਾਂ ਫਿਰ ਇਨਸਾਨ ਤੇ ਕੀ ਪ੍ਰਭਾਵ ਪਾਊਗੀ। ਹੁਣ ਕਈ ਇਹ ਵੀ ਸੋਚਦੇ ਹੋਣਗੇ ਕਿ ਤੁਸੀਂ ਵੱਡੇ ਪੜ੍ਹਾਕੂ ਬਣੇ ਫਿਰਦੇ ਹੋ ਜੀ, ਤੁਸੀਂ ਬੜੇ ਜਾਣਕਾਰ ਬਣੇ ਫਿਰਦੇ ਹੋ। ਦੇਖੋ, ਨਸ਼ਾ ਕੋਈ ਵੀ ਹੈ, ਹਰ ਇੱਕ ਪਰਿਵਾਰ ਦੇ ਵਿੱਚ ਇੱਕ ਜੀ ਨਸ਼ਾ ਜ਼ਰੂਰ ਕਰਦਾ, ਚਾਹੇ ਉਹ ਤੁਹਾਡੇ ਤੋਂ ਚੋਰੀ ਕਰਦਾ ਜਾਂ ਫਿਰ ਲੁੱਕ ਕੇ ਕਰਦਾ, ਪਰ ਕੋਈ ਨਾ ਕੋਈ ਨਸ਼ੇ ਦਾ ਆਦੀ ਜ਼ਰੂਰ ਹੈ। ਸੋ ਅਸੀਂ ਇਹਨਾਂ ਦਾ ਬਚਾਅ ਕਿਵੇਂ ਕਰਨਾ? ਇਹਨਾਂ ਤੇ ਪਹਿਰਾ ਲਾ ਕੇ ਰੱਖੋ, ਹਰ ਇੱਕ ਟਾਈਮ ਤੋਂ ਟਾਈਮ ਇਹਨੂੰ ਰੋਟੀ ਦਿਓ, ਜਿਸ ਟਾਈਮ ਇਹਨੂੰ ਨਸ਼ੇ ਦੀ ਤੋੜ ਲੱਗਦੀ ਉਸ ਟਾਈਮ ਨੂੰ ਲੰਘਾਓ। ਸੋ ਅਗਰ ਸਾਡੀ ਵੀਡੀਓ ਰਾਹੀਂ ਕੋਈ ਬੱਚਾ ਨਸ਼ੇ ਕਰਨੋਂ ਬਚ ਸਕਦਾ ਤਾਂ ਅਸੀਂ ਖੁਸ਼ਕਿਸਮਤ ਸਮਝਾਂਗੇ ਆਪਣੇ ਆਪ ਨੂੰ, ਅਸੀਂ ਖੁਸ਼ਕਿਸਮਤ ਹੋਵਾਂਗੇ ਕਿ ਅਸੀਂ ਕਿਸੇ ਦੀ ਜ਼ਿੰਦਗੀ ਬਚਾ ਸਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ੍ਰੀ ਅਕਾਲ।